ਸਿਹਤ ਕਾਫੀ ਨਾਜ਼ੁਕ ਹੈ ਜਿਵੇਂ ਹੁਣ ਇੰਨੇ ਦਿਨ ਤਾਂ ਆਪਾਂ ਨੂੰ ਸਾਰੇ ਨੂੰ ਪਤਾ ਹੈ ਕਿ ਜਿਸ ਚੀਜ਼ ਤੇ ਅਸੀਂ ਚੱਲਣਾ ਹੁੰਦਾ ਖਾਣਾ ਪੀਣਾ ਜੇ ਉਹ ਨਾ ਹੋਵੇ ਤਾਂ ਸਰੀਰ ਦਾ ਕੀ ਹਾਲ ਹੁੰਦਾ ਉਹ ਕਾਫੀ ਮਤਲਬ ਕਿ ਸਰੀਰ 'ਚ ਜਿਵੇਂ ਡਸ ਵੀ ਰਹੇ ਨੇ ਕਿ ਅਪ ਡਾਊਨ ਜਿਹੜਾ ਬੀਪੀ ਆ ਉਹ ਵੀ ਅਪ ਡਾਊਨ ਹੋ ਰਿਹਾ ਇਹ ਚਾਹੀਦਾ ਕਿਤੇ ਨਾ ਕਿਤੇ ਸਾਡੇ ਦੇ ਦੇ ਪ੍ਰਧਾਨ ਮੰਤਰੀ ਨੂੰ ਕਿ ਜਿਹੜਾ ਹੈਗਾ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਜਲਦੀ ਜਿਹੜਾ ਗੌਰ ਕਰਨੀ ਚਾਹੀਦੀ ਤੇ ਉਹਨਾਂ ਨੂੰ ਹੱਲ ਕਰਨਾ ਚਾਹੀਦਾ ਕਿਉਂਕਿ ਕੋਈ ਵੀ ਇਨਸਾਨ ਆ ਉਦੋਂ ਇਹੋ ਜਿਹਾ ਫੈਸਲਾ ਲੈਂਦਾ ਜਦੋਂ ਕਿਸੇ ਪਾਸੇ ਕੋਈ ਸੁਣਵਾਈ ਨਾ ਹੋ ਰਹੀ ਹੋਵੇ ਚਲੋ ਮਦਰ ਸਾਹਿਬ ਅੱਜ ਤੱਕ ਅੱਜ 22 ਦਿਨ ਹੋ ਚੁੱਕੇ ਢੱਲੇਵਾਰ ਸਾਹਿਬ ਨੂੰ ਬੈਠੇ ਆਇਆ ਪੰਜਾਬ ਸਰਕਾਰ ਵੱਲੋਂ ਜਾਂ ਕਿਸੇ ਐਮਐਲਏ ਵੱਲੋਂ ਕੋਈ ਬਿਆਨ ਨਾ ਆਉਣਾ ਇਹ ਕਿਤੇ ਨਾ ਕਿਤੇ ਖਾਨਾ ਕੋ ਸੋਚ ਰਿਹਾ ਦਿਮਾਗ ਦੇ ਨਹੀਂ ਦੇਖੋ ਦੇਖੋ ਮੈਂ ਸਾਡੇ ਜਿਹੜੇ ਐਮਪੀ ਨੇ ਸਾਡੇ ਮਾਲਵਿੰਦਰ ਕੰਗਜੀ ਨੇ ਉਹ ਵੀ ਲਗਾਤਾਰ ਲੋਕ ਸਭਾ ਦੇ ਵਿੱਚ ਜਿਹੜਾ ਹੈਗਾ ਬੋਲ ਰਹੇ ਨੇ ਔਰ ਸਾਡੇ ਐਮਪੀ ਸੰਗਰੂਰ ਤੋਂ ਮੀਤਿਹਰ ਜੀ ਉਹ ਵੀ ਲਗਾਤਾਰ ਬੋਲ ਰਹੇ ਨੇ ਦੇਖੋ ਇਹ ਮਸਲਾ ਕੇਂਦਰ ਨੇ ਹੱਲ ਕਰਨਾ ਕੇਂਦਰ ਜੇ ਚਾਹੇ ਤਾਂ ਦੇਖੋ ਸਾਡੇ ਦੇਸ਼ ਦੀ ਰਾਜਧਾਨੀ ਹੈ ਜੇ ਉੱਥੇ ਸਾਰੀ ਜਾ ਸਕਦੇ ਨੇ ਤਾਂ ਕਿਸਾਨਾਂ ਨੂੰ ਵੀ ਜਾਣ ਦਾ ਉੱਥੇ ਅਧਿਕਾਰ ਹੋਣਾ ਚਾਹੀਦਾ ਉਥੇ ਪਿਛਲੇ 1 ਸਾਲ ਤੋਂ ਜਿਹੜੇ ਪੰਜਾਬ ਦੇ ਬਾਰਡਰਾਂ ਤੇ ਜਿਹੜੇ ਕਿਸਾਨ ਬੈਠੇ ਨੇ ਉਥੇ ਜਾਣ ਗੱਲ ਕਰਨ ਔਰ ਮਸਲੇ ਹੱਲ ਕਰਨ ਉਹ ਉਹ ਉਹੀ ਪੰਜਾਬ ਹੈ ਜਿਨੇ ਹਰੀ ਕ੍ਰਾਂਤੀ ਲੈ ਕੇ ਆਂਦੀ ਔਰ ਦੇਸ਼ ਦਾ ਜਿਹੜਾ ਢਿੱਡ ਭਰਨ ਵਾਸਤੇ ਆਪਣੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਬੰਜਰ ਕਰ ਲੀਆਂ ਕਿਉਂਕਿ ਰੇਹਾਂ ਸਪਰੇਹਾਂ ਪਾ ਪਾ ਕੇ ਪਾਪਾ ਕੇ ਫਸਲ ਦੀ ਕੁਆਂਟੀਟੀ ਵਧਾਉਣ ਪੈਦਾਵਾਰ ਵਧਾਉਣ ਵਾਸਤੇ ਅਸੀਂ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਖਰਾਬ ਕਰ ਲੀਆਂ ਔਰ ਪੰਜਾਬ ਉਹ ਸਟੇਟ ਹੈ ਜਿਨੇ ਹਮੇਸ਼ਾ ਜਦੋਂ ਵੀ ਦੇਸ਼ ਤੇ ਭੀੜ ਪਈ ਆ ਉਹਨਾਂ ਨੇ ਅੱਗੇ ਹੋਕੇ ਆਪਣੇ ਜਿਹੜੇ سینੇ ਤੇ ਗੋਲੀ ਵੀ ਖਾਧੀ ਆ ਔਰ ਦੇਸ਼ ਲਈ ਮਰ ਵੀ ਮਰੇ ਨਗੇ ਜੇ ਹੁਣ ਆਪਾਂ ਹੁਣ ਦੀ ਗੱਲ ਕਰੀਏ ਤਾਂ ਇਹ ਇਹ ਉਹੀ ਕਿਸਾਨ ਨੇ ਜਿਨ੍ਹਾਂ ਨੇ ਦੇਸ਼ ਦਾ ਢਿੱਡ ਭਰਿਆ ਜਦੋਂ ਸਾਨੂੰ ਦੂਜੇ ਦੇਸ਼ਾਂ ਮੂਰੇ ਹੱਥ ੱਡਣਾ ਪੈਂਦਾ ਸੀ ਸੋ ਚਾਹੀਦਾ ਕੇਂਦਰ ਸਰਕਾਰ ਨੂੰ ਕਿ ਜਿੰਨੀ ਜਲਦੀ ਹੋ ਸਕੇ ਇਹਨਾਂ ਜਿਹੜੀਆਂ ਕਿਸਾਨੇ ਮਸਲੇ ਕਿਸਾਨੀ ਮਸਲੇ ਨੇ ਉਹਨਾਂ ਨੂੰ ਹੱਲ ਕਰਨਾ ਚਾਹੀਦਾ ਜੀ ਸਰਕਾਰ ਕੀ ਕਰ ਰਹੀ ਹੈ ਕੰਮ ਕਰ ਰਹੀ ਹੈ ਕੋਈ ਰਾਹਤ ਹੈ ਕਿੰਨਾ ਵੀ ਕਿਸਾਨਾਂ ਦੀ ਮੰਗਾ ਨੂੰ ਲੈ ਕੇ ਕੋਈ ਮੀਟਿੰਗ ਹੋ ਸਕੇ ਜਾਂ ਕੋਈ ਲੈਟਰ ਆਇਆ ਨਹੀਂ ਦੇਖੋ ਮੈਂ ਐਮਐਲਏ ਹਾਂ ਕਿਉਂਕਿ ਮੈਂ ਕੋਈ ਮંત્રી ਨਹੀਂ ਹੈਗਾ ਉਹਦੇ ਬਾਰੇ ਮੈਨੂੰ ਪਤਾ ਇਹ ਨਾ ਮੈਂ ਖੇਤੀਬਾੜੀ ਮੰਤਰੀ ਆ ਅਸੀਂ ਅਸੀਂ ਕਿਸਾਨ ਆ ਅਸੀਂ ਕਿਸਾਨ ਹੋਣ ਦੇ ਨਾਤੇ ਅਸੀਂ ਅੱਜ ਬਿਲਕੁਲ ਡੱਲੇਵਾਲ ਸਾਹਿਬ ਨਾਲ ਜਿਹੜਾ ਹਮਦਰਦੀ ਪ੍ਰਗਟ ਕਰਦੇ ਆ ਔਰ ਉਹਨਾਂ ਦੇ ਨਾਲ ਆ ਕਿਉਂਕਿ ਇਹ ਸਾਡੀ ਸਾਰੀਆਂ ਨਸਲਾਂ ਦਾ ਜਿਹੜੀਆਂ ਹੈਗੀਆਂ ਨੇ ਜਿਹੜੀਆਂ ਆਉਣ ਵਾਲੀਆਂ ਸਾਡੀ ਨਸਲਾਂ ਉਹਨਾਂ ਵਾਸਤੇ ਆ ਸਾਡੇ ਵੀ ਬੱਚੇ ਨੇ ਉਹ ਵੀ ਖੇਤੀ ਕਰਦੇ ਨੇ ਅਸੀਂ ਵੀ ਖੇਤੀ ਕਰਦੇ ਆ ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਆ ਜਿਹੜਾ ਇਹ ਲੜਾਈ ਆ ਜਿਹੜੀ ਲੜਨੀ ਚਾਹੀਦੀ ਨੇ ਐਮਐਲਏ ਸਾਹਿਬਾਨ ਬੈਠੇ ਹੋ ਸੀਐਮ ਸਾਹਿਬ ਤੋਂ ਚੁੱਪੀ ਛਾਰੀ ਹੋਈ ਹੈ ਇਸ ਦਾ ਤੁਸੀਂ ਵੀ ਐਮਐਲਏ ਸਰਕਾਰ ਨਹੀਂ ਇਹ ਇਹ ਕੇਂਦਰ ਇਹ ਕੇਂਦਰ ਦਾ ਜਿਹੜਾ ਮਸਲਾ ਕੇਂਦਰ ਦਾ ਹੈ ਕੇਂਦਰ ਤੇ ਨਾਲ ਗੱਲ ਕਰਨ ਦਾ ਕੋਈ ਨਹੀਂ ਸਰ ਉਹ ਬਿਲਕੁਲ ਬਿਲਕੁਲ ਜਿਹੜਾ ਕਈ ਚੀਜ਼ਾਂ ਨੇ ਜਿਹੜੀਆਂ ਨਹੀਂ ਹਜੇ ਤੁਹਾਡੇ ਤੱਕ ਸ਼ਾਇਦ ਪਹੁੰਚੀ ਹੋਣੀਆਂ ਉਹ ਵਾਕਈ ਉਥੇ ਕੇਂਦਰ ਨਾਲ ਲਗਾਤਾਰ ਟੱਚ 'ਚ ਨੇ ਔਰ ਜਿਵੇਂ ਵੀ ਇਹ ਮਸਲੇ ਨੂੰ ਹੱਲ ਕਰਨ ਵਾਸਤੇ ਹਰ ਤਰ੍ਹਾਂ ਦੇ ਵਿਧਾਇਕ ਹੋਣ ਦੇ ਨਾਤੇ ਤੁਸੀਂ ਵੀ ਭਗਵੰਤ ਮਾਨ ਜਾਂ ਕੇਂਦਰ ਸਰਕਾਰ ਤੱਕ ਇਹ ਗੱਲ ਰੱਖ ਸਕਦੇ ਹੋ ਕਿਸਾਨਾਂ ਦੀ ਦੇਖੋ ਦੇਖੋ ਇਹ ਇਹ ਅਸੀਂ ਹੁਣ ਉਰੇ ਆਉਣ ਦਾ ਮਕਸਦ ਇਹ ਹੀ ਹੈ ਕਿ ਅਸੀਂ ਆਇਆ ਸਾਡੀ ਸਾਡੀ ਵੀ ਗੱਲ ਪਹੁੰਚੇ ਬਾਕੀ ਸਾਡੇ ਐਮਪੀ ਨੇ ਜਿਹੜੇ ਉਹ ਵੀ ਲਗਾਤਾਰ ਹੋ ਕਰ ਰਹੇ ਨੇ ਸੋ ਕੋ ਮੈਂ ਤੁਹਾਡੇ ਮਾਧਿਅਮ ਜਰੀਏ ਬਾਕੀ ਵੀ ਜਿਹੜੇ ਐਮਪੀ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਘਟੋ ਘਟ ਜਿਹੜੀ ਲੋਕ ਸਭਾ ਸੈਸ਼ਨ ਚੱਲ ਰਿਹਾ ਉੱਥੇ ਜਿਹੜਾ ਬਾਹਰ ਹੈ ਉਹ ਸਾਰੇ ਇਕੱਠੇ ਹੋ ਕੇ ਜਿਹੜਾ ਪ੍ਰਦਰਸ਼ਨ ਕਰਨ ਕਿਉਂਕਿ ਉਹ ਕਿਸੇ ਇੱਕ ਦਾ ਨਹੀਂ ਹੈ ਸਾਰੇ ਜਿੰਨੇ ਪ੍ਰਦੇਸ਼ ਦੇ ਐਮਪੀ ਨੇ ਉਹਨਾਂ ਦਾ ਸਾਰਿਆਂ ਦਾ ਬਣਦਾ ਕਿ ਰਲ ਮਿਲ ਕੇ ਜਿਹੜਾ ਇਹ ਲੜਾਈ ਹੈ ਜਿਹੜੀ ਲੜੀ ਜਾਵੇ ਤਾਂ ਕਿ ਡੱਲੇਬਾਲ ਸਾਹਿਬ ਖੁਸ਼ੀ ਖੁਸ਼ੀ ਆਪਣੇ ਘਰੇ ਜਾਣ ਕਿਹਦਾ ਕੀਦਾ ਜੀ ਕਰਦਾ ਕਿ ਆਪਣੇ ਪਰਿਵਾਰ ਨੂੰ ਛੱਡ ਕੇ ਇਸ ਦੁਨੀਆ ਤੋਂ ਚਾੜ ਕਿਸੇ ਦਾ ਜੀ ਨਹੀਂ ਕਰਦਾ ਸੋ ਇਸ ਕਰਕੇ ਇਹ ਇਹ ਫੈਸਲੇ ਉਦੋਂ ਲਈ ਜਾਂਦੇ ਨੇ ਜਦੋਂ ਕਿਸੇ ਪਾਸੇ ਕੋਈ ਨਾ ਗੱਲਬਾਤ ਹੋਵੇ ਜੀ ਆਪ ਸਰਕਾਰ ਵੱਲੋਂ ਕੋਈ ਮੈਡੀਕਲ ਟੀਮ ਵੀ ਡੱਲੇਨ ਸਾਹਿਬ ਦੀ ਸਿਹਤ ਸਿਹਤ ਲਈ ਭੇਜੀ ਗਈ ਹੈ ਕੋਈ ਦੇਖੋ ਲਗਾ ਲਗਾਤਾਰ ਜਿਹੜੇ ਹੈਗਾ ਡਾਕਟਰ ਇੱਥੇ ਹੈਗੇ ਆ ਉਹ ਲਗਾਤਾਰ ਦੇਖਭਾਲ ਹੈ ਜਿਹੜੀ ਚੱਲ ਰਹੀ ਆ ਬਾਕੀ ਕੋਈ ਹੋਰ ਵੀ ਸਾਡੇ ਚ ਕੋਈ ਧਿਆਨ ਚਾਉ ਉਹ ਸੀ ਰੱਖਣਾ ਧੰਨਵਾਦ ਜੀ